ਚੜ੍ਹਤ ਸਿੰਘ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਇਸ ਚੜ੍ਹਤ ਸਿੰਘ ਪਿੰਡ ਦਾ ਨਾਂ ਦੱਸਦਾ ਵੀ ਅਕਸਰ ਯਾਰ ਇਹ ਜਿਹੜੇ ਪੁਰਾਣੇ ਨਾਂ ਹੋ ਗਏ, ਜਿਵੇਂ ਚੜ੍ਹਤ ਸਿੰਘ ਹੋ ਗਿਆ, ਰਣਜੀਤ ਸਿੰਘ ਹੋ ਗਿਆ, ਬਹਾਦਰ ਸਿੰਘ ਹੋ ਗਿਆ, ਇਵੇਂ ਦੇ ਜਿਹੜੇ ਨਾਂ ਹੈ। ਤੇ ਜੇ ਇੱਕ ਮੈਂ ਤੁਹਾਨੂੰ ਹੋਰ ਦੱਸਾਂ ਵੀ ਜਿਵੇਂ ਮਹਾਰਾਜਾ ਰਣਜੀਤ ਸਿੰਘ ਸੀਗਾ, ਵੀ ਉਹਨਾਂ ਨੇ ਕਿਵੇਂ ਇਹ ਇਵੇਂ ਦੇ ਨਾਮ ਰੱਖੇ, ਜਿਵੇਂ ਮਤਲਬ ਕਿ ਜਿਹੜਾ ਲਦ- ਲੜਾਈ ਦਾ ਮੈਦਾਨ ਜਿੱਤਿਆ, ਰਨ ਜਿੱਤਿਆ, ਉਹਨੂੰ ਰਣਜੀਤ ਸਿੰਘ ਕਹਿ ਤਾ। ਤੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਜਿੱਤਿਆ, ਉਹ ਕਸ਼ਮੀਰ ਸਿੰਘ ਨਾਮ ਰੱਖਤਾ। ਤੇ ਐਵੇਂ ਹੀ ਇਸ ਪਿੰਡ ਦਾ ਨਾਮ ਚੜ੍ਹਤ ਸਿੰਘ ਪਿਆ, ਮਤਲਬ ਕਿ ਚੜ੍ਹਾਈ ਦੇ ਕਰਕੇ। ਤੇ ਅੱਜ ਆਪਾਂ ਪਹੁੰਚੇ ਪਿੰਡ ਚੜ੍ਹਤ ਸਿੰਘ ਤੇ ਇੱਥੇ ਹੈਗਾ ਪੁਰਾਣਾ ਦਰਵਾਜ਼ਾ। ਆਹ ਵੇਖੋ ਤੁਸੀਂ, ਇਹ ਹੈਗਾ ਸੋਹਣਿਓ ਪੁਰਾਣਾ ਦਰਵਾਜ਼ਾ। ਇਸ ਦਰਵਾਜ਼ੇ ਨੂੰ ਘੱਟ ਤੋਂ ਘੱਟ ਸੌ ਸਾਲ ਹੋ ਗਏ ਆ ਬਣੇ ਨੂੰ, ਪੁਰਾਣੇ ਦਰਵਾਜ਼ੇ ਨੂੰ। ਤੇ ਯੋਧਾ ਏ, ਉਹ ਜਰਨੈਲ ਏ, ਉਹ ਸ਼ਹੀਦ ਬੰਦਾ ਹੈ ਵੀ ਜਿਹਨੇ ਸਭਰਾਉਂ ਦੀ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਜਦੋਂ ਮੈਂ ਤੁਹਾਨੂੰ ਦ- ਇਹ ਇੱਕ ਇੱਕ ਮੇਰੀ ਦੇ ਸੋਹਣਿਓ ਮੈਂ ਇੱਕ ਮੈਂ ਵੀਡੀਓ ਬਣਾਈ ਜਿਹਦੇ ਵਿੱਚ ਅਠਾਰਾਂ ਸੌ ਛਿਆਹਠ ਦੇ ਵਿੱਚ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਕਾਰ ਲੜਾਈ ਹੋਈ ਸੀਗੀ, ਜਿਹੜੀ ਲੜਾਈ ਕੀ ਅਠਾਰਾਂ ਸੌ ਛਿਆਹਠ ਦੇ ਵਿੱਚ ਬੜੀ ਵੱਡੀ ਲੜਾਈ ਹੋਈ ਸੀਗੀ। ਤੇ ਉਸ ਲੜਾਈ ਦੀ ਕਮਾਂਡ ਜਿਹੜਾ ਤੁਸੀਂ ਆਹ ਸਟੈਚੂ ਵੇਖਦੇ ਪਏ ਜੇ, ਘੋੜੇ ਤੇ ਬੈਠਾ ਬੰਦਾ ਸ਼ਾਮ ਸਿੰਘ ਅਟਾਰੀ ਸੰਭਾਲਦਾ ਪਿਆ ਸੀਗਾ। ਤੇ ਇਸ ਬੰਦੇ ਨੇ ਆਪਦੀ ਘਰਵਾਲੀ ਨੂੰ ਇਹ ਕਿਹਾ ਸੀਗਾ ਵੀ ਜੇ ਤਾਂ ਮੈਂ ਆ ਗਿਆ ਤਾਂ ਫਿਰ ਤੂੰ ਮੇਰੇ ਦਰਸ਼ਨ ਕਰ ਲਈ, ਤੇ ਜੇ ਨਾ ਮੈਂ ਆ ਸਕਿਆ ਵੀ ਇਸ ਲੜਾਈ ਦੇ ਵਿੱਚ ਸ਼ਹੀਦ ਹੋ ਗਿਆ, ਤੇ ਆ ਮੇਰੀ ਤਲਵਾਰ ਦੀ ਮਿਆਨ ਫੜ ਲੈ, ਵੀ ਇਹਦੇ ਦਰਸ਼ਨ ਕਰ ਲਿਆ ਕਰੇਂਗੀ ਤੇ ਮੇਰੇ ਦਰਸ਼ਨ ਹੋ ਜਾਣਗੇ। ਤੇ ਬਦਕਿਸਮਤੀ ਨਾਲ ਇਹ ਜਿਹੜਾ ਸ਼ਾਮ ਸਿੰਘ ਅਟਾਰੀ ਪਿੰਡ ਸਭਰਾਉਂ ਸ਼ਹੀਦ ਹੋ ਜਾਂਦਾ ਤੇ ਉਹ ਜਿਹੜੀ ਲੜਾਈ ਅੰਗਰੇਜ਼ ਜਿੱਤ ਜਾਂਦੇ। ਮਿੱਤਰੋ, ਆਏ ਦਿਨ ਆਪਾਂ ਆਪਦੇ ਪੰਜਾਬ ਦੇ ਵਿੱਚ ਬੜੀਆਂ ਖਬਰਾਂ ਸੁਣਦੇ, ਜ਼ਿਆਦਾਤਰ ਤਾਂ ਖਬਰਾਂ ਉਹ ਹੁੰਦੀਆਂ ਨੇ ਜਿਹੜੀਆਂ ਧਰਮਾਂ ਨੂੰ ਲੈ ਕੇ ਹੁੰਦੀਆਂ, ਧਰ ਟਿੱਪਣੀ ਕਰਦੇ ਨੇ, ਧਰਮਾਂ ਦੇ ਵਿਰੁੱਧ ਲੜਾਈ ਕਰਦੇ ਨੇ, ਵੀ ਧਰਮਾਂ ਨੂੰ ਲੈ ਕੇ, ਜਾਤ ਪਾਤ ਨੂੰ ਲੈ ਕੇ ਵਿਵਾਦ ਕਰਨਾ, ਲੜਾਈ ਕਰਨੇ। ਤੇ ਸੋਹਣਿਓ, ਅੱਜ ਆਪਾਂ ਇੱਕ ਇਹੋ ਜਿਹੀ ਥਾਂ ਤੇ ਪਹੁੰਚੇ, ਆਪਣੇ ਪੰਜਾਬ ਦੇ ਵਿੱਚ ਹੀ ਇੱਕ ਇਹੋ ਜਿਹੀ ਜਗ੍ਹਾ ਬਣੀ ਹੈ। ਤੇ ਮਿੱਤਰੋ, ਅੱਜ ਆਪਾਂ ਪੰਜਾਬ ਦੇ ਉਸ ਪਿੰਡ ਦੀ ਮੈਂ ਤੁਹਾਨੂੰ ਗੱਲ ਦੱਸਣ ਲੱਗਾ, ਪੰਜਾਬ ਦੇ ਉਹ ਪਿੰਡ ਦੀ ਗੱਲ ਦੱਸਣ ਲੱਗਾ ਵੀ ਜਿੱਥੇ ਜਿਹੜੇ ਚਾਰੇ ਆਪਣੇ ਜਿਹੜੇ ਭਾਈਚਾਰੇ ਨੇ, ਸਿੱਖ, ਮੁਸਲਮਾਨ, ਹਿੰਦੂ ਤੇ ਕ੍ਰਿਸਚਨ, ਚਾਰੇ ਜਿਹੜੇ ਧਰਮਾਂ ਦੀਆਂ ਜਗ੍ਹਾ ਨੇ ਉਹ ਇੱਕ ਹੀ ਪਿੰਡ ਦੇ ਵਿੱਚ ਹੀ ਬਣਾਈਆਂ ਗਈਆਂ। ਤੇ ਪੂਰੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਅਕਸਰ ਇਹ ਕਿਉਂ ਬਣਾਈਆਂ ਗਈਆਂ। ਤੇ ਮਿੱਤਰੋ, ਜਿੰਨੀ ਕੁ ਮੈਨੂੰ ਜਾਣਕਾਰੀ ਹੋਈ ਓਨੀ ਕੁ ਆਪਾਂ ਤੁਹਾਨੂੰ ਜਾਣਕਾਰੀ ਦੱਸਾਂਗੇ। ਅਕਸਰ ਇਹ ਜਿਹੜੀ ਇੱਕੇ ਸਥਾਨ ਤੇ ਚਾਰ ਧਰਮਾਂ ਦੇ ਜਿਹੜੇ ਸਥਾਨ ਏ ਉਹ ਕਿਉਂ ਬਣਾਏ ਗਏ, ਤੇ ਇਸ ਇਹਦੇ ਪਿੱਛੇ ਬਣਾਉਣ ਦੇ ਕਾਰਨ ਬੜੇ ਪੁਰਾਣੇ ਨੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਆਜੋ ਫਿਰ ਮਿੱਤਰੋ। ਮਿੱਤਰੋ, ਅੱਜ ਮੈਂ ਪਹੁੰਚਿਆ ਆਪਣੇ ਪੰਜਾਬ ਦੇ ਵਿੱਚ, ਪਿੰਡ ਹੈਗਾ ਭਾਈ ਸਮਾਧ ਕੀ ਭਾਈ, ਪਿੰਡ ਹੈਗਾ ਸਮਾਧ ਕੀ ਭਾਈ ਪਹੁੰਚੇ ਹਾਂ, ਜਿੱਥੇ ਕਿ ਚਾਰੇ ਧਰਮਾਂ ਦੇ ਜਿਹੜੇ ਪਵਿੱਤਰ ਸਥਾਨ ਹੁੰਦੇ ਨੇ ਉਹ ਬਣੇ ਨੇ। ਤੇ ਪਹਿਲਾਂ ਤਾਂ ਆਪਾਂ ਸ਼ੁਰੂਆਤ ਕਰਨੇ ਆ ਮੰਦਿਰ ਤੋਂ। ਤੇ ਸੋਹਣਿਓ, ਆਹ ਤੁਸੀਂ ਮੰਦਿਰ ਵੇਖੋ ਵੀ ਅੱਗੇ ਜਾ ਕੇ ਵਿਖਾ ਦਿਓ ਕੈਮਰਾਮੈਨ ਸਾਹਿਬ। ਆਹ ਮੰਦਿਰ ਵੇਖੋ ਵੀ, ਜਿਹਦੇ ਤੇ ਮੂਰਤੀਆਂ ਨੇ ਭਗਵਾਨ ਵੀ, ਜਿਵੇਂ ਆਪਣੇ ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ, ਜਿਨੇ ਆਪਾਂ ਨੂੰ ਇੰਨਾ ਵੱਡਾ ਪੰਜਾਬ ਜਿੱਤ ਕੇ ਦਿੱਤਾ ਸੀਗਾ। ਉੱਨੀ ਸੌ ਛਿਆਹਠ ਵੇ ਉੱਨੀ ਸੌ ਛਿਆਹਠ ਤੱਕ ਆਪਣਾ ਜਿਹੜਾ ਪੰਜਾਬ ਸੀਗਾ ਉਹ ਇੱਕ ਹੋਇਆ ਕਰਦਾ ਸੀਗਾ, ਜਿਵੇਂ ਹਿਮਾਚਲ, ਹਰਿਆਣਾ ਇਹ ਪੰਜਾਬ ਦੇ ਵਿੱਚ ਹੀ ਹੁੰਦੇ ਸੀਗੇ। ਤੇ ਉੱਨੀ ਸੌ ਛਿਆਹਠ ਤੋਂ ਬਾਅਦ ਪ੍ਰੋਪਰ ਤੌਰ ਤੇ ਹਰਿਆਣਾ ਤੇ ਹਿਮਾਚਲ ਆਪਣੇ ਪੰਜਾਬ ਨਾਲੋਂ ਅਲੱਗ ਕੀਤੇ ਗਏ। ਮਿੱਤਰੋ, ਅਠਾਰ੍ਹਵੀਂ ਸਦੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋ ਜਾਂਦਾ ਵਾ, ਤੇ ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਇੱਕ ਬਹੁਤ ਹੀ ਸ਼ਕਤੀਸ਼ਾਲੀ ਰਾਜਾ ਸੀ, ਬਹੁਤ ਹੀ ਦਇਆਵਾਨ ਰਾਜਾ ਸੀਗਾ। ਉਹਦੇ ਰਾਜ ਦੇ ਵਿੱਚ ਜਿਹੜੇ ਹਿੰਦੂ, ਮੁਸਲਿਮ, ਸਿੱਖ, ਤੇ ਤੁਹਾਨੂੰ ਪਤਾ ਹੋਣਾ ਕਿ ਆਪਣੇ ਮਹਾਰਾਜਾ ਰਣਜੀਤ ਸਿੰਘ ਨੇ ਗੋਲਡਨ ਟੈਂਪਲ ਤੇ ਵੀ ਸੋਨਾ ਚੜਵਾਇਆ ਸੀਗਾ, ਮੰਦਰਾਂ ਤੇ ਵੀ ਸੋਨਾ ਚੜਵਾਇਆ ਸੀ। ਯਾਨੀ ਕਿ ਉਹਦੇ ਟਾਈਮ ਦੇ ਵਿੱਚ ਇਹ ਜਿਹੜੇ ਜਾਤ ਪਾਤ ਨੂੰ ਲੈ ਕੇ ਕੋਈ ਇੰਨਾ ਵਿਵਾਦ ਨਹੀਂ ਸੀ ਹੁੰਦਾ। ਉਸੇ ਮੱਦੇਨਜ਼ਰ ਰੱਖਦੇ ਹੋਏ ਇਹ ਪਿੰਡ ਵਾਲਿਆਂ ਨੇ ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਇਹ ਚਾਰੇ ਪਵਿੱਤਰ ਸਥਾਨ ਬਣਾਏ ਨੇ। ਤੇ ਤੁਹਾਨੂੰ ਆ ਮੰਦਿਰ ਵਿਖਾਇਆ, ਤੁਸੀਂ ਮੰਦਿਰ ਵੇਖ ਲਓ ਵੀ। ਯਾਰ ਇੱਕ ਗੱਲ ਮਾੜੀ ਏ ਵੀ ਇੱਥੇ ਸਫਾਈ ਸਫੂਈ ਨਹੀਂ ਕੀਤੀ। ਪਿੰਡ ਵਾਲਿਆਂ ਨੂੰ ਚਾਹੀਦਾ ਇਹਦੀ ਸਾਫ਼ ਸਫਾਈ ਕਰਨ ਤੇ ਫੇਰ ਹੀ ਜ਼ਿਆਦਾ ਮਜ਼ਾ ਆਉਂਦਾ। ਤੇ ਇਹਦੇ ਦੂਜੇ ਪਾਸੇ ਆਹ ਜਿਹੜੀ ਤੁਸੀਂ ਹੁਣ ਵੇਖਦੇ ਪਏ ਜੇ, ਇਹ ਹੈਗੀ ਜੀ ਮਸਜਿਦ, ਆਪਣੇ ਜਿਹੜੇ ਮੁਸਲਮਾਨ ਭਾਈਚਾਰਾ ਉਹਨਾਂ ਦੀ। ਤੇ ਮਸਜਿਦ ਵੀ ਆ ਜਿਹੜੀਆਂ ਕੁਰਾਨ ਸ਼ਰੀਫ ਦੀਆਂ ਕੁਝ ਮੈਨੂੰ ਲੱਗਦਾ ਆਇਤਾਂ ਲਿਖੀਆਂ ਗਈਆਂ ਨੇ। ਤੇ ਇਹਦੇ ਨਾਲ ਹੀ ਸਾਈਡ ਤੇ ਤੁਸੀਂ ਆਹ ਦੇਖੋ ਵੀ ਆਹ ਬਣਿਆ ਜੀ ਗੁਰਦੁਆਰਾ ਸਾਹਿਬ। ਤੇ ਆਹ ਵੇਖੋ ਵੀ ਇੱਥੇ ਲਿਖਿਆ ਵੀ ਸ਼ਹੀਦਾਂ ਦੇ ਸਰਤਾਜ ਪੰਜਵੇਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ। ਤੇ ਚਲੋ ਅੰਦਰੋਂ ਜਾ ਕੇ ਆਪਾਂ ਵੇਖਦੇ ਵੀ ਗੁਰਦੁਆਰਾ ਸਾਹਿਬ। ਤੇ ਤੇ ਤੁਸੀਂ ਆਹ ਦੇਖੋ ਵੀ ਅੰਦਰੋਂ ਕੁਝ ਐਵੇਂ ਦਾ ਦਿਸਦਾ ਗੁਰਦੁਆਰਾ ਸਾਹਿਬ। ਤੇ ਇੱਕ ਗੱਲ ਯਾਰ ਮੈਂ ਸੋਚਦਾ ਪਿਆ ਵੀ ਚਲੋ ਬਣਾਏ ਤਾਂ ਇਹ ਚਾਰੇ ਸਥਾਨ ਹਨਾ ਵਧੀਆ ਨੇ, ਵਧੀਆ ਇੱਕ ਸੋਚ ਪ੍ਰਗਟ ਹੁੰਦੀ ਪਈ ਵੀ ਇਹ ਜਿਹੜੇ ਆ ਇੱਕੋ ਜਗ੍ਹਾ ਤੇ ਚਾਰੇ ਜਿਹੜੇ ਧਰਮਾਂ ਦੇ ਪਵਿੱਤਰ ਸਥਾਨ ਬਣੇ ਗਏ ਨੇ, ਬਣਾਏ ਗਏ ਨੇ, ਬਹੁਤ ਵਧੀਆ ਸੋਚ। ਤੇ ਇਹਦੇ ਨਾਲ ਹੀ ਆ ਜਿਹੜੀ ਤੁਸੀਂ ਹੁਣ ਵੇਖਦੇ ਪਏ ਜੀ, ਇਹ ਹੈਗੀ ਜੀ ਚਰਚ। ਤੇ ਚਲੋ ਇਹ ਵੀ ਆਪਾਂ ਤੁਹਾਨੂੰ ਅੰਦਰੋਂ ਜਾ ਕੇ ਵਿਖਾਉਣੇ। ਤੇ ਆਹ ਤੁਸੀਂ ਦੇਖੋ ਵੀ ਆ ਜੇ ਚਰਚ, ਤੇ ਇੱਥੇ ਵੀ ਆ ਪ੍ਰਭੂ ਯਿਸੂ ਮਸੀਹ ਜੀ ਦੀ ਫੋਟੋ ਲੱਗੀ ਹੋਈ ਉੱਤੇ। ਤੇ ਇਹ ਜਿਹੜੇ ਆ ਜਿਹੜੀ ਚਰਚ, ਗੁਰਦੁਆਰਾ ਸਾਹਿਬ, ਮਸਜਿਦ ਤੇ ਮੰਦਿਰ, ਇਹ ਚਾਰੇ ਹੀ ਖਾਲੀ ਨੇ, ਇੱਥੇ ਕੋਈ ਪਵਿੱਤਰ ਪ੍ਰਕਾਸ਼ ਨਹੀਂ ਰੱਖਿਆ ਗਿਆ। ਤੇ ਕਿਉਂ ਨਹੀਂ ਰੱਖਿਆ ਗਿਆ ਉਹ ਤਾਂ ਚਲੋ ਆਪਾਂ ਨੂੰ ਨਹੀਂ ਪਤਾ ਵੀ ਕਿਉਂ ਨਹੀਂ ਰੱਖਿਆ ਗਿਆ। ਤੇ ਇਹਦੇ ਨਾਲ ਹੀ ਇੱਕ ਹੋਰ ਸਮਾਧ ਬਣੀ ਹੈ ਸ਼ਾਮ ਸਿੰਘ ਅਟਾਰੀ ਦੀ, ਤੇ ਉਹ ਵੀ ਆਪਾਂ ਤੁਹਾਨੂੰ ਵਿਖਾਉਣੇ ਵੀ ਆਹ ਦੇਖੋ ਤੁਸੀਂ। ਤੇ ਆਹ ਜਿਹੜਾ ਲਿਖਿਆ ਨਾ ਇਹ ਅਮਰ ਸ਼ਹੀਦ ਸ਼ਾਮ ਇਹ ਸ਼ਾਮ ਸਿੰਘ ਅਟਾਰੀ। ਤੇ ਮਿੱਤਰੋ, ਚਾਰੇ ਜਿੱਥੇ ਪਵਿੱਤਰ ਸਥਾਨ ਬਣੇ ਨੇ ਸਿੱਖ ਭਾਈਚਾਰਿਆਂ ਦਾ, ਮੁਸਲਮਾਨ ਭਾਈਚਾਰੇ ਦਾ, ਈਸਾਈ ਭਾਈਚਾਰੇ ਦਾ ਤੇ ਦੂਜਾ ਹਿੰਦੂ ਭਾਈਚਾਰੇ ਦਾ। ਤੇ ਇਹਨਾਂ ਦੇ ਨਾਲ ਹੀ ਆਹ ਜਿਹੜੀ ਤੁਸੀਂ ਜਗ੍ਹਾ ਵੇਖਦੇ ਪਏ ਜੇ, ਸਮਾਧ ਵੇਖਦੇ ਪਏ ਜੇ, ਬੁੱਤ ਵੇਖਦੇ ਪਏ ਜੇ, ਹਾਂ ਸਰ, ਇਹ ਹੈਗਾ ਜੀ ਬੁੱਤ ਹੈਗਾ ਜੀ ਇਹ ਅਮਰ ਸ਼ਹੀਦ ਸ਼ਾਮ ਸਿੰਘ ਅਟਾਰੀ ਜੀ ਦਾ। ਤੇ ਇਹ ਜਿਹੜਾ ਇੱਧਰ ਕਰ। ਤੇ ਮਿੱਤਰੋ, ਇਹ ਉਹ ਯੋਧਾ ਏ, ਉਹ ਜਰਨੈਲ ਏ, ਉਹ ਸ਼ਹੀਦ ਬੰਦਾ ਹੈ ਵੀ ਜਿਹਨੇ ਸਭਰਾਉਂ ਦੀ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਜਦੋਂ ਮੈਂ ਤੁਹਾਨੂੰ ਦ- ਇਹ ਇੱਕ ਇੱਕ ਮੇਰੀ ਤੇ ਸੁਣਿਓ, ਮੈਂ ਇੱਕ ਮੈਂ ਵੀਡੀਓ ਬਣਾਈ ਜਿਹਦੇ ਵਿੱਚ ਅਠਾਰਾਂ ਸੌ ਛਿਆਹਠ ਦੇ ਵਿੱਚ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਕਾਰ ਲੜਾਈ ਹੋਈ ਸੀਗੀ, ਜਿਹੜੀ ਲੜਾਈ ਕੀ ਅਠਾਰਾਂ ਸੌ ਛਿਆਹਠ ਦੇ ਵਿੱਚ ਬੜੀ ਵੱਡੀ ਲੜਾਈ ਹੋਈ ਸੀਗੀ। ਤੇ ਉਸ ਲੜਾਈ ਦੀ ਕਮਾਂਡ ਜਿਹੜਾ ਤੁਸੀਂ ਆਹ ਸਟੈਚੂ ਵੇਖਦੇ ਪਏ ਜੇ, ਘੋੜੇ ਤੇ ਬੈਠਾ ਬੰਦਾ ਸ਼ਾਮ ਸਿੰਘ ਅਟਾਰੀ ਸੰਭਾਲਦਾ ਪਿਆ ਸੀਗਾ। ਤੇ ਇਸ ਬੰਦੇ ਨੇ ਆਪਦੀ ਘਰਵਾਲੀ ਨੂੰ ਇਹ ਕਿਹਾ ਸੀਗਾ ਵੀ ਜੇ ਤਾਂ ਮੈਂ ਆ ਗਿਆ ਤਾਂ ਫਿਰ ਤੂੰ ਮੇਰੇ ਦਰਸ਼ਨ ਕਰ ਲਈ, ਤੇ ਜੇ ਨਾ ਮੈਂ ਆ ਸਕਿਆ ਵੀ ਇਸ ਲੜਾਈ ਦੇ ਵਿੱਚ ਸ਼ਹੀਦ ਹੋ ਗਿਆ, ਤੇ ਆ ਮੇਰੀ ਤਲਵਾਰ ਦੀ ਮਿਆਨ ਫੜ ਲੈ, ਵੀ ਇਹਦੇ ਦਰਸ਼ਨ ਕਰ ਲਈ ਕਰੇਂਗੀ ਤੇ ਮੇਰੇ ਦਰਸ਼ਨ ਹੋ ਜਾਣਗੇ। ਤੇ ਬਦਕਿਸਮਤੀ ਨਾਲ ਇਹ ਜਿਹੜਾ ਸ਼ਾਮ ਸਿੰਘ ਅਟਾਰੀ ਪਿੰਡ ਸਭਰਾਉਂ ਸ਼ਹੀਦ ਹੋ ਜਾਂਦਾ ਤੇ ਉਹ ਜਿਹੜੀ ਲੜਾਈ ਅੰਗਰੇਜ਼ ਜਿੱਤ ਜਾਂਦੇ। ਮਿੱਤਰੋ, ਘੁੰਮਦੇ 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 ਆਪਾਂ ਪਿੰਡ ਆ ਗਏ ਚੜ੍ਹਤ ਸਿੰਘ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਇਸ ਚੜ੍ਹਤ ਸਿੰਘ ਪਿੰਡ ਦਾ ਨਾਂ ਦੱਸਦਾ ਵੀ ਅਕਸਰ ਯਾਰ ਇਹ ਜਿਹੜੇ ਪੁਰਾਣੇ ਨਾਂ ਹੋ ਗਏ, ਜਿਵੇਂ ਚੜ੍ਹਤ ਸਿੰਘ ਹੋ ਗਿਆ, ਰਣਜੀਤ ਸਿੰਘ ਹੋ ਗਿਆ, ਬਹਾਦਰ ਸਿੰਘ ਹੋ ਗਿਆ, ਇਵੇਂ ਦੇ ਜਿਹੜੇ ਨਾਂ ਹੈ। ਤੇ ਜੇ ਇੱਕ ਮੈਂ ਤੁਹਾਨੂੰ ਹੋਰ ਦੱਸਾਂ ਵੀ ਜਿਵੇਂ ਮਹਾਰਾਜਾ ਰਣਜੀਤ ਸਿੰਘ ਸੀਗਾ, ਵੀ ਉਹਨਾਂ ਨੇ ਕਿਵੇਂ ਇਹ ਇਵੇਂ ਦੇ ਨਾਮ ਰੱਖੇ, ਜਿਵੇਂ ਮਤਲਬ ਕਿ ਜਿਹੜਾ ਲਦ- ਲੜਾਈ ਦਾ ਮੈਦਾਨ ਜਿੱਤਿਆ, ਰਨ ਜਿੱਤਿਆ, ਉਹਨੂੰ ਰਣਜੀਤ ਸਿੰਘ ਕਹਿ ਤਾ। ਤੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਜਿੱਤਿਆ, ਉਹ ਕਸ਼ਮੀਰ ਸਿੰਘ ਨਾਮ ਰੱਖਤਾ। ਤੇ ਇਵੇਂ ਹੀ ਇਸ ਪਿੰਡ ਦਾ ਨਾਮ ਚੜ੍ਹਤ ਸਿੰਘ ਪਿਆ, ਮਤਲਬ ਕਿ ਚੜ੍ਹਾਈ ਦੇ ਕਰਕੇ। ਤੇ ਅੱਜ ਆਪਾਂ ਪਹੁੰਚੇ ਪਿੰਡ ਚੜ੍ਹਤ ਸਿੰਘ ਤੇ ਇੱਥੇ ਹੈਗਾ ਪੁਰਾਣਾ ਦਰਵਾਜ਼ਾ। ਆਹ ਵੇਖੋ ਤੁਸੀਂ, ਇਹ ਹੈਗਾ ਸੋਹਣਿਓ ਪੁਰਾਣਾ ਦਰਵਾਜ਼ਾ। ਇਸ ਦਰਵਾਜ਼ੇ ਨੂੰ ਘੱਟ ਤੋਂ ਘੱਟ ਸੌ ਸਾਲ ਹੋ ਗਏ ਆ ਬਣੇ ਨੂੰ, ਪੁਰਾਣੇ ਦਰਵਾਜ਼ੇ ਨੂੰ। ਤੇ ਆਹ ਮੈਂ ਤੁਹਾਨੂੰ ਦਿਖਾਉਣਾ ਵੀ ਇੱਥੇ ਆ। ਤੇ ਆਹ ਤੁਸੀਂ ਦੇਖੋ ਵੀ ਇਹ ਆ ਜਿਹੜਾ ਤੁਸੀਂ ਆਲਾ ਵੇਖਦੇ ਪਏ ਜੇ, ਇਹ ਹੈਗਾ ਮੁਗਲ ਸ਼ੈਲੀ ਦਾ ਆਲਾ, ਕਿਉਂਕਿ ਯਾਰ ਇਵੇਂ ਦੇ ਜਿਹੜੇ ਆਲੇ ਨੇ ਜ਼ਿਆਦਾਤਰ ਤਾਂ ਮੁਸਲਮਾਨ ਹੀ ਤਿਆਰ ਕਰਦੇ ਹੁੰਦੇ ਸੀਗੇ। ਤੇ ਆਹ ਤੁਸੀਂ ਦੇਖੋ ਵੀ ਸਜਾਵਟ ਕਿੰਨੀ ਵਧੀਆ ਕੀਤੀ ਬਈ ਇਹ ਕੀਤੀ ਹੋਈ ਏ। ਤੇ ਆਹ ਜਿਹੜੇ ਛੋਟੇ ਛੋਟੇ ਵੀ ਆਲੇ ਇੱਥੇ ਬਣਾਏ ਗਏ। ਤੇ ਦਰਅਸਲ ਤਾਂ ਯਾਰ ਜਿਹੜਾ ਇਹ ਦਰਵਾਜ਼ਾ ਹੈਗਾ ਵਾ ਪਿੰਡ ਦੀ ਇੱਕ ਫਿਰਨੀ ਦੇ ਸਾਈਡ ਤੇ ਹੀ ਆ। ਤੇ ਬਾਕੀ ਤੁਸੀਂ ਆਹ ਮਾਡਲਿੰਗ ਵੇਖੋ ਵੀ ਕਿੰਨੀ ਵਧੀਆ, ਕਿੰਨੀ ਘੈਂਟ ਕਾਰੀਗਰੀ ਕੀਤੀ ਗਈ। ਤੇ ਜੇ ਆਪਾਂ ਇਹਨੂੰ ਗੱਲ ਕਰੀਏ ਵੀ ਸੀਮਿੰਟ ਦੀ, ਹਾਂ ਤੁਸੀਂ ਦੇਖੋ ਵੀ ਇਹਨੂੰ ਸੀਮਿੰਟ ਨਾਲ ਪਲਸਤਰ ਕੀਤਾ ਗਿਆ ਤੇ ਚੂਨੇ ਪੱਥਰ ਦੀ ਇਹਨੂੰ ਚਿਣਾਈ ਹੋਈ। ਤੇ ਆਹ ਤੁਸੀਂ ਦੇਖੋ ਵੀ ਇਹਨੂੰ ਆ ਚੂਨੇ ਪੱਥਰ ਦੀ ਚਿਣਾਈ ਹੋਈ ਤੇ ਜਿਹੜੀ ਇੱਟ ਏ ਹੈਗੀ ਅੰਗਰੇਜ਼ਾਂ ਦੇ ਵੇਲਿਆਂ ਦੀ ਇੱਟ ਏ ਤੇ ਇਹਦੇ ਵਿੱਚ ਵੀ ਚੂਨਾ ਪੱਥਰ ਵਰਤਿਆ ਗਿਆ ਵਾ। ਤੇ ਬਾਕੀ ਤੁਸੀਂ ਦੇਖੋ ਵੀ ਸੋਹਣਾ ਲੱਗਦਾ ਯਾਰ ਇਵੇਂ ਦਾ ਦਰਵਾਜ਼ਾ ਵੀ ਜਿਹੜੀਆਂ ਯਾਰ ਇਦਾਂ ਦੀਆਂ ਪੁਰਾਣੀਆਂ ਆਪਣੇ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ, ਉਹ ਬਹੁਤ ਵਧੀਆ ਲੱਗਦੀਆਂ ਵੀ। ਹਾਲੇ ਤੱਕ ਵੀ ਕਈ ਪਿੰਡਾਂ ਨੇ ਇਵੇਂ ਦੇ ਜਿਹੜੇ ਦਰਵਾਜ਼ੇ ਉਹ ਬਹੁਤ ਸੰਭਾਲ ਕੇ ਰੱਖੇ ਹੋਏ। ਤੇ ਖੈਰ ਇਹਦੀ ਥੋੜ੍ਹੀ ਕੰਡੀਸ਼ਨ ਡਾਊਨ ਹੈ। ਤੇ ਬਾਕੀ ਇਹਦੇ ਨਾਲ ਆਹ ਜਿਹੜੀ ਆਹ ਗਲੀ ਵੀ ਏ ਵੀ ਆਹ ਤੁਸੀਂ ਦੇਖੋ ਵੀ ਆਹ ਜਿਹੜੀ ਗਲੀ ਵੇਖੋ ਹਨਾ ਵੀ ਕਿੰਨੀ ਭੀੜੀ ਗਲੀ ਏ। ਤੇ ਉੱਤੇ ਜਿਹੜੀ ਇਸ ਦਰਵਾਜ਼ੇ ਨੂੰ ਛੱਤ ਪਾਈ ਗਈ, ਇਹ ਡਾਟ ਵਾਲਾ ਲੈਂਟਰ ਏ। ਆਹ ਤੁਸੀਂ ਦੇਖੋ ਤੇ ਆਹ ਵਿੱਚ ਇਹਦੇ ਹੈਗਾ ਪਿੱਲਰ। ਤੇ ਹੋਰ ਮੈਂ ਅੱਗੇ ਜਾ ਕੇ ਤੁਹਾਨੂੰ ਵਿਖਾਉਣਾ ਯਾਰ। ਤੇ ਮਿੱਤਰੋ, ਉਸ ਟਾਈਮ ਤੇ ਇਹ ਜਿਹੜਾ ਦਰਵਾਜ਼ਾ ਹੁੰਦਾ ਸੀ ਕਿ ਪਿੰਡ ਦੀ ਸੁਰੱਖਿਆ ਵਾਸਤੇ ਹੁੰਦਾ ਸੀਗਾ। ਤੁਸੀਂ ਜਿੰਨੇ ਦੇਖ ਲਓ ਪਿੰਡ ਵੀ ਉਹਨਾਂ ਦੇ ਵਿੱਚ ਐਵੇਂ ਦੇ ਜਿਹੜੇ ਪੁਰਾਣੇ ਦਰਵਾਜ਼ੇ ਨੇ, ਪੁਰਾਤਨ ਸਮਿਆਂ ਦੇ ਦਰਵਾਜ਼ੇ ਬਣੇ ਹੋਏ ਨੇ। ਉਹ ਕਾਹਦੇ ਵਾਸਤੇ ਬਣਾਏ ਜਾਂਦੇ ਸੀਗੇ ਉਸ ਟਾਈਮ ਤੇ? ਉਦੋਂ ਸੀਗਾ ਮੁਗਲਾਂ ਦਾ ਰਾਜ। ਮੁਗਲਾਂ ਦਾ ਰਾਜ ਹੋਣ ਕਰਕੇ ਲੜਾਈ ਅਕਸਰ ਹੀ ਹੁੰਦੀ ਰਹਿੰਦੀ ਸੀਗੀ ਤੇ ਇਸ ਕਰਕੇ ਪਿੰਡ ਦੀ ਸੇਫਟੀ ਵਾਸਤੇ, ਪਿੰਡ ਦੇ ਲੋਕਾਂ ਨੂੰ ਬਚਾਉਣ ਦੇ ਲਈ ਅਕਸਰ ਪਿੰਡ ਦੀਆਂ ਮੇਨ ਐਂਟਰੀਆਂ ਤੇ ਐਵੇਂ ਦੇ ਦਰਵਾਜ਼ੇ ਬਣਾਏ ਜਾਂਦੇ ਸੀਗੇ। ਤੇ ਪਰਲੇ ਪਾਸੇ ਵਿਖਾਉਣਾ ਤੁਹਾਨੂੰ, ਆਹ ਤੁਸੀਂ ਦੇਖੋ ਤੇ ਇੱਧਰੋਂ ਵੀ ਇਹਨੂੰ ਕਲੀ ਕੀਤੀ ਸੀਗਾ। ਆਪਣਾ ਅੱਜ ਦਾ ਵਲੌਗ ਤੁਹਾਨੂੰ ਆਪਣਾ ਵਲੌਗ ਵਧੀਆ ਲੱਗਾ ਹੋਵੇ ਤੇ ਜਾਂ ਦਿੱਤੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਯਾਰ ਐਵੇਂ ਦੀਆਂ ਜਗ੍ਹਾ ਲੱਭਣ ਤੇ ਮਿਹਨਤ ਬਹੁਤ ਲੱਗਦੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਐਵੇਂ ਦੀ ਇੱਕ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ। Okay, bye, thank you.